ਸਾਰੀਆਂ ਸਮੱਸਿਆਵਾਂ ਦਾ ਹੱਲ ਮਜ਼ਬੂਤ ਲਾਮਬੰਦੀ। ਉਹ ਖੁੱਲ੍ਹਾ ਪਾਣੀ ਹੜ੍ਹਾਂ ਵਾਲਾ ਰੂਪ ਧਾਰ ਕੇ ਨੁਕਸਾਨ ਕਰਦਾ। ਜਦੋਂ ਤੱਕ ਡੈਮ ਨਹਿਰਾਂ ਸੂਏ ਕੱਸੀਆਂ ਓਏ ਵਾਲਾ ਰਾਹ ਨਹੀਂ ਫੜਦਾ। ਜਦੋਂ ਤੱਕ ਡੈਮ ਨਹਿਰਾਂ ਸੂਏ ਕੱਸੀਆਂ ਓਏ ਵਾਲਾ ਰਾਹ ਨਹੀਂ ਫੜਦਾ। ਜੋ ਜੋ ਜਵਾਨੀ ਵਾਲਾ ਸੇਧ ਭਾਲਦਾ ਜਥੇਬੰਦ ਹੋਣ ਦੀ। ਹੁਣ ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਲੋੜ ਮੈਲ ਧੋਣ ਦੀ ਓਏ ਮਨੋਂ ਮੈਲ ਧੋਣ ਦੀ। ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਲੋੜ ਮੈਲ ਧੋਣ ਦੀ। ਤਨਾਂ ਦੇ ਸ਼ਿੰਗਾਰ ਮਨ ਪਾਪਾਂ ਨਾਲ ਭਰੇ, ਕਹਿੰਦੇ ਕੌਣ ਦੇਖਦਾ। ਗੁਰੂ ਦਾ ਹੁਕਮ ਕੱਢੋ ਮਨਾਂ ਵਿੱਚੋਂ, ਮੈਲਾ ਹੈ ਖੰਡਣ ਭੇਖ ਦਾ। ਗੁਰੂ ਦਾ ਹੁਕਮ ਕੱਢੋ ਮਨਾਂ ਵਿੱਚੋਂ, ਮੈਲਾ ਹੈ ਖੰਡਣ ਭੇਖ ਦਾ। ਸਾਫ਼ ਨੀਤ ਨਾਲ ਸਾਂਭੀਏ ਪੰਜਾਬ ਨੂੰ, ਨਾ ਲੋੜ ਪਵੇ ਰੋਣ ਦੀ। ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਏ ਲੋੜ ਮੈਲ ਧੋਣ ਦੀ, ਓਏ ਲੋੜ ਮੈਲ ਧੋਣ ਦੀ। ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਲੋੜ ਮੈਲ ਧੋਣ ਦੀ। ਸੇਧ ਨਹੀਂ ਕੋਈ ਨਾਹੀਂ ਮਿਸ਼ਨ ਹੈ ਸਾਫ਼ ਆਪ ਮਥੇ ਹੋਏ ਆ। ਹੜ੍ਹ ਕੰਟਰੋਲ ਵਾਂਗ ਨਹੀਂ ਤਕਨੀਕ ਲਾਲਚਾਂ ਚ ਖੋਏ ਆ। ਹੜ੍ਹ ਕੰਟਰੋਲ ਵਾਂਗੂ ਨਹੀਂ ਤਕਨੀਕ ਲਾਲਚਾਂ ਚ ਖੋਏ ਆ। ਇੱਕੋ ਸੇਧ ਵਿੱਚ ਜਿਹੜੇ ਖਿੰਡੇ ਬਣ ਕੇ ਓਏ ਲੋੜ ਹੈ ਪਰੋਣ ਦੀ। ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਏ ਲੋੜ ਮੈਲ ਧੋਣ ਦੀ। ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਲੋੜ ਮੈਲ ਧੋਣ ਦੀ। ਗੁਰਬਾਣੀ ਗੁਰੂ ਸਾਨੂੰ ਦੇਵੇ ਸਦਾ ਸੇਧ ਪੜ੍ਹ ਕੇ ਵਿਚਾਰ ਲਓ। ਗੁਰਬਾਣੀ ਗੁਰੂ ਸਾਨੂੰ ਦੇਵੇ ਸਦਾ ਸੇਧ ਪੜ੍ਹ ਕੇ ਵਿਚਾਰ ਲਓ। ਇਹਦੀ ਸੇਧ ਵਿੱਚ ਆਪਾਂ ਹੋਵੋ ਲਾਮਬੰਦ, ਪੱਕਾ ਮਨ ਧਾਰ ਲਓ। ਇਹਦੀ ਸੇਧ ਵਿੱਚ ਆਪਾਂ ਹੋਣਾ ਲਾਮਬੰਦ, ਪੱਕਾ ਮਨ ਧਾਰ ਲਓ। ਭਾਗੀ ਬਾਂਦਰ ਚ ਰਹਿ ਕੇ ਪੜ੍ਹੋ ਇਤਿਹਾਸ, ਛੱਡੋ ਗੱਲ ਜੋਹਣ ਦੀ। ਭਾਗੀ ਬਾਂਦਰ ਚ ਰਹਿ ਕੇ ਪੜ੍ਹੋ ਇਤਿਹਾਸ, ਛੱਡੋ ਗੱਲ ਜੋਹਣ ਦੀ। ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਏ ਲੋੜ ਮੈਲ ਧੋਣ ਦੀ। ਸਿਆਣਪ ਦੇ ਨਾਲ ਸਾਂਭ ਲਓ ਪੰਜਾਬ ਨੂੰ, ਲੋੜ ਮੈਲ ਧੋਣ ਦੀ, ਓਏ ਲੋੜ ਮੈਲ ਧੋਣ ਦੀ। ਹੋ।